ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਸੋਹਣਾ ਖੂਬਸੂਰਤ ਨੀਲੀ ਰਾਵੀ ਨਸਲ ਦਾ ਨਗੀਨਾ ਦਿਖਾਉਣਾ। ਇਹ ਝੋਟੀ ਸੂਣ ਨੂੰ ਹਾਜ਼ਰ ਆ। ਰੇਟ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਨਿਰਭੈ ਸਿੰਘ ਆ ਜੀ, ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ, ਨਾਲ ਆਪਣੇ ਕਾਨੇ ਕੇ, ਠੀਕ ਹੈ, ਕਾਲੇ ਕੇ ਦਾ ਨਜ਼ਦੀਕ ਆ ਗਏ।
ਹਾਂਜੀ। ਕਾਨੇ ਕੇ ਧਨੌਲਾ, ਕਾਲੇ ਕੇ। ਹਾਂਜੀ, ਖੰਨਾ।
ਠੀਕ ਹੈ, ਮੋਬਾਈਲ ਨੰਬਰ ਬਾਈ ਜੀ ਆਪਣਾ?
98725 58231।
98725
58231।
58231।
ਹਾਂਜੀ।
ਜਿਹੜੀ ਆਪਾਂ ਅੱਜ ਇਹ ਝੋਟੀ ਦੇਖੀ ਹੈ ਨਾ ਨੀਲੀ ਰਾਵੀ ਨਸਲ ਦੀ ਜੀ, ਕਿਹੜਾ ਸੂਆ ਬਾਈ ਜੀ ਸੂ ਰਹੀ ਆ?
ਹਾਂਜੀ। ਇਹ ਤੀਜੇ ਸੂਏ ਸੂਗੀ ਹੁਣ।
ਠੀਕ ਹੈ, ਤੀਜਾ ਸੂਆ। ਕਿੰਨੇ ਕੁ ਟਾਈਮ ਤੋਂ ਆਪਣੇ ਕੋਲੇ?
ਇਹ ਆਪਾਂ ਕੱਟੀ ਪਾਲੀ ਆ।
ਅੱਛਾ, ਕੱਟੀ ਖਰੀਦ ਕੇ ਲੈ ਕੇ ਆਏ ਸੀ ਆਪਾਂ?
ਹਾਂਜੀ, ਮੱਝ ਦੇ ਮਗਰ ਆਈ ਸੀ।
ਅੱਛਾ, ਮੱਝ ਦੇ ਮਗਰ ਕੱਟੀ ਆਈ ਸੀ। ਤੇ ਇਹਦੀ ਮਾਂ ਸੀਗੀ ਜਿਹੜੀ ਪਿਓਰ ਨੀਲੀ ਦੀ ਸੀਗੀ ਜਮਾ?
ਹਾਂਜੀ ਹਾਂ।
ਅੱਛਾ, ਨੀਲੀ ਰਾਵੀ ਦੀ ਕੱਟੀ ਸੀਗੀ, ਮੱਝ ਸੀਗੀ, ਉਹਦੇ ਮਗਰੇ ਬੱਚਾ ਆ ਗਿਆ।
ਹਾਂਜੀ ਹਾਂ। ਹਾਂ ਹਾਂ।
ਇਹ ਆਪ ਨਹੀਂ ਪਤਾ ਕਿਹੜੇ ਸਾਹਣ ਦੀ, ਕੁਛ ਪਤਾ ਕਿ ਨਹੀਂ ਪਤਾ?
ਨਹੀਂ, ਇਹ ਤਾਂ ਨਹੀਂ ਪਤਾ।
ਠੀਕ ਹੈ, ਕਿੰਨਾ ਕੁ ਦੁੱਧ ਸੀ ਉਸ ਮੈਂ ਥੱਲੇ?
ਉਹਦੇ ਥੱਲੇ ਸੀਗਾ 15 ਲੀਟਰ।
ਠੀਕ ਹੈ, ਹੁਣ ਇਹ ਤੀਜਾ ਸੂਆ ਇਸ ਵਾਰ ਸੂ ਰਹੀ ਆ।
ਹਾਂ।
ਤੇ ਸਿੰਗ ਫਿਰ ਇਹਦੇ ਮੰਨ ਲਾ ਬਚਪਨ 'ਚ ਦਾਗ ਤੇ ਸੀਗੇ?
ਨਹੀਂ, ਪਹਿਲੇ ਹੀ ਇਹਦੇ ਇਹ ਨਹੀਂ ਸੀ, ਕੱਟੀ ਸੀ ਉਹਦੇ ਮਗਰ।
ਠੀਕ ਹੈ, ਸਿੰਗ ਦਾਗੇ ਤੇ ਗਏ ਸੀ।
ਹਾਂ, ਉਹਦੇ ਵੀ ਨਹੀਂ ਸੀ, ਇਹਦੇ ਵੀ ਨਹੀਂ ਸੀ।
ਠੀਕ ਹੈ, ਠੀਕ ਹੈ। ਤੇ ਅੱਜ ਇਹਦੇ ਦਿਨ ਕਿੰਨੇ ਕੁ ਰਹਿ ਗਏ ਸੂਣ ਦੇ ਵਿੱਚ ਇਹਦੇ?
ਦਿਨ ਤਾਂ ਇਹਦੇ 5-7 ਦਿਨ ਰਹਿੰਦੇ ਹੋਣੇ ਆ।
ਠੀਕ ਹੈ, ਹਫਤਾ ਸੂਣ ਚ ਬਾਕੀ ਆ।
ਹਾਂ, ਹਫ਼ਤਾ ਕੁ ਲਾ ਲਓ ਵੱਧ ਤੋਂ ਵੱਧ।
ਠੀਕ ਹੈ, ਟੀਕਾ ਕਿਹੜਾ ਭਰਾਇਆ ਇਸ ਬਾਰੇ ਦੇ?
ਟੀਕਾ ਪਤਾ ਨਹੀਂ ਉਹਦਾ ਕਿਹੜਾ ਭਰਾਇਆ ਸੀ, ਵੈਸੇ ਡਾਕਟਰ ਤੋਂ ਹੀ ਭਰਾਇਆ ਸੀਗਾ।
ਠੀਕ ਹੈ, ਕਹਿ ਕੇ ਠੀਕ ਹੈ, ਪਰ ਨਾਂ ਨਹੀਂ ਯਾਦ ਵੀ ਫਲਾਣੇ ਸਾਹਣ ਦਾ।
ਹੈ ਨੀਲੀ ਰਾਵੀ ਦਾ ਹੀ ਸੀਗਾ ਟੀਕਾ। ਨਾ, ਨਹੀਂ ਯਾਰ ਕਿਹੜੇ ਸਾਹਣ ਦਾ ਸੀ।
ਦੁੱਧ ਆਪਾਂ ਨੂੰ ਇਹਨੇ ਪਿਛਲੇ ਸੂਏ ਕਿੰਨਾ ਕੁ ਦਿੱਤਾ ਜੀ?
ਪਿਛਲੇ ਸੂਏ 14-15 ਲੀਟਰ ਦਿੱਤਾ ਸੀ।
ਠੀਕ ਹੈ, 14 ਕਿਲੋ ਦੁੱਧ।
ਹਾਂ।
ਤੇ ਵਧੀਆ ਲੰਬਾ ਟਾਈਮ ਦਿੰਦੀ ਰਹੀ ਹੈ।
ਹਾਂ ਹਾਂ, ਤੁਰ ਤੱਕ ਦਿੰਦੀ ਰਹੀ ਹੈ।
ਠੀਕ ਹੈ, ਲਗਭਗ ਫਿਰ ਹੋ ਗਿਆ 2.5-3 ਮਹੀਨਾ ਦੁੱਧ ਸਾਡੀ ਨੂੰ।
ਹਾਂਜੀ, 3 ਮਹੀਨੇ।
ਠੀਕ ਹੈ, ਤੇ ਚੋਣ ਚਵਾਦੀ ਕਿਵੇਂ ਆਈ?
ਚੁਆਈ ਦੀ ਬਹੁਤ ਵਧੀਆ ਗਈ।
ਠੀਕ ਹੈ, ਕੋਈ ਹਿੱਲ ਚੱਲ ਕਿਸੇ ਗੱਲ ਦੀ?
ਨਾ, ਕਿਸੇ ਕਿਸਮ ਦੀ ਕੋਈ ਹਾਲ ਚੱਲ ਨਹੀਂ, ਕੋਈ ਚੋਲੇ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ ਆਪਾਂ?
ਰੇਟ ਇਹਦਾ 2.5 ਲੱਖ ਰੁਪਇਆ ਰੱਖਿਆ ਆਪਾਂ।
ਗੁੰਜਾਇਸ਼ ਹੋ ਜੂਗੀ?
ਹਾਂ, 5-10 ਕਰਦੇ ਹਾਂ।
ਠੀਕ ਹੈ, 5-10 ਕਹਿੰਦਾ ਵਾ 2 ਤੋਂ ਬਾਹਰ ਹੀ ਹੋਊਗੀ ਜਾ ਕੇ, 2 ਤੋਂ ਅੰਦਰ ਫੋਨ ਨਾ ਲਾਵੇ ਕੋਈ।
ਹਾਂ। ਹਾਂਜੀ। ਨਾ।
ਠੀਕ ਹੈ, ਖੋਲਿਓ ਬਾਹਰ ਨੂੰ। ਸੋ ਵੀਰੋ 2 ਲੱਖ ਤੋਂ ਬਾਹਰ ਝੋਟੀ ਹੋਣੇ, ਧੋਰ ਤੋਂ ਗਿਰਿਆ ਕਢਾ ਦਿਓ ਬਾਹਰ ਨੂੰ ਹੀ। ਤੇ ਨਿਸ਼ਾਨੀਆਂ ਵਗੈਰਾ ਸਾਰੇ ਕਵਰ ਕਰਦੀ ਆ। ਸੋ ਥਣ ਲੇਵਾ ਤੁਸੀਂ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ। ਫਿਰ ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ, ਬਹੁਤ ਸ਼ੌਕੀਨ ਤੇ ਵੱਡੇ ਕੱਦ ਕਾਠ ਦੇ ਵਿੱਚ ਬਹੁਤ ਬੀਟ ਬਣ ਕੇ ਨੀਲੀ ਦਾ ਵਿੱਚ ਕੱਦ ਮਧਰਾ ਆ ਜਾਂਦਾ, ਪਰ ਇਸ ਝੋਟੀ ਦਾ ਕੋਈ ਵੀਰ ਆ ਕੇ ਇਹ ਨਹੀਂ ਗੱਲ ਕਹੂਗਾ ਕਿ ਢਿੱਲੋਂ ਇੰਨੀ ਦੂਰੋਂ ਗਏ ਸੀ ਤੇ ਕੱਦ ਮਧਰਾ ਆ ਗਿਆ। ਫੁੱਲ ਸਾਈਜ਼ ਦੇ ਵਿੱਚ ਆ, ਅਸਲ ਨੀਲੀ ਰਾਵੀ ਦਾ ਨਗੀਨਾ ਜਿਹਨੂੰ ਆਪਾਂ ਕਹਿ ਦਿੰਦੇ ਆ। ਮੋੜ ਲਿਓ ਬਾਈ ਜੀ, ਮੋੜ ਲਿਓ। ਤੇ ਫੁੱਲ ਜਿੰਦ ਵਾਲੀ ਦੂਜੇ ਸੂਏ 14-15 ਕਿਲੋ ਦੁੱਧ ਇਸ ਝੋਟੀ ਦਾ ਦਿੱਤਾ ਹੋਏਗਾ। ਤੀਸਰਾ ਸੂਆ ਸੂਣ ਨੂੰ ਅੱਜ ਇਹਦਾ ਇੱਕ ਹਫ਼ਤਾ ਬਾਕੀ ਪਿਆ ਹੈਗਾ। ਸੋ ਦੇਖੋ ਫੇਸ ਬਿਊਟੀ ਵਗੈਰਾ ਯਾਰ, ਸੁਨੱਖਾਪਣ ਦੇਖੋ ਝੋਟੀ ਦੇ ਉੱਪਰ, ਪੂਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਅੱਖਾਂ 'ਚ ਜਵਾਬ ਦੋਨਾਂ ਜਵਾਬ ਆ ਤੇ ਮੱਥੇ ਤੇ ਪਟਾ ਟੇਢਾ। ਸੋ ਦੇਖੋ ਫੇਸ ਕੁਆਲਿਟੀ ਵਗੈਰਾ ਦੇਖੋ ਝੋਟੀ ਦੀ, ਨਿਸ਼ਾਨੀਆਂ ਵਗੈਰਾ, ਪੂਰਾ ਖੂਬਸੂਰਤ ਨਗੀਨਾ ਜਮਾ। ਬਹੁਤ ਵੀਰ ਪਿਆਰ ਕਰਦੇ ਕਿ ਨੀਲੀ ਰਾਵੀ ਦੀ ਸਾਨੂੰ ਚੰਗੀ ਝੋਟੀ ਚਾਹੀਦੀ ਹੈ ਸਕੀਨੀ ਵਾਲੀ। ਸੋ ਉਸ ਲੈਵਲ ਦੀ ਅੱਜ ਆਪਾਂ ਤੁਹਾਨੂੰ ਝੋਟੀ ਦਿਖਾਉਣੇ ਪਏ ਆ। ਕੁਆਲਿਟੀ ਵਗੈਰਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ, ਸੋਹਣੇ ਸਾਫ ਸੁਥਰੇ ਥਣ ਹਵਾਨੇ ਦੀ। ਤੇ ਬਾਈ ਅੰਦਾਜ਼ਾ ਲਾਈਏ ਆਪਾਂ ਦੁੱਧ ਕਿੰਨਾ ਕੁ ਪਾ ਦੂ ਇਸ ਵਾਰ ਜੀ ਇਹ?
15 ਤੋਂ ਪਲੱਸ ਹੀ ਹੋਊ।
ਕਿ ਕਹਿੰਦੇ ਆਪਾਂ 15 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਹਾਂ ਹਾਂ ਹਾਂ।
ਤੇ ਪਿਛਲੇ ਦੋ ਸੂਏ ਦੇ ਵਿੱਚ ਬੱਚੇ ਨੇ ਵਧੀਆ ਪਾਏ ਸੀਗੇ।
ਹਾਂ ਹਾਂ, ਬਹੁਤ ਵਧੀਆ।
ਠੀਕ ਆ, ਬੱਚੇ ਨੀਲੀ ਦੀ ਪਾਉਂਦੀ ਆ।
ਨੀਲੀ ਦਾ, ਹਾਂ।
ਇਹ ਬੱਚੇ ਆਪਾਂ ਵੇਚਦੇ ਫਿਰ ਰੱਖੇ ਨਹੀਂ ਉਹਦੇ ਬੱਚੇ।
ਨਹੀਂ ਹੈ, ਉਧਰਲੇ ਘਰੇ ਖੜਾ ਦੂਸਰੇ ਘਰੇ।
ਠੀਕ ਹੈ, ਕੱਟਾ ਜਾਂ ਕੱਟੀ ਹੈ?
ਕੱਟਾ।
ਬਹੁਤ ਚੰਗਾ ਕੱਟਾ।
ਹਾਂ ਹਾਂ, ਬਹੁਤ ਵਧੀਆ।
ਠੀਕ ਹੈ, ਠੀਕ ਹੈ। ਕਹਿੰਦੇ ਆਪਾਂ ਬੱਚੇ ਵੀ ਮੰਨ ਕੇ ਚੱਲ ਵੀ ਚੰਗੇ ਤਿਆਰ ਕਰਦੀ ਆ, ਜੇ ਕੱਟਾ ਦੇਦਾ ਉਹ ਵੀ ਕੱਟਾ ਸਾਹਣ ਬਣਨ ਵਾਲਾ ਇਹਦਾ ਜਮਾ।
ਹਾਂ, ਉਹ ਵੀ। ਹਾਂ ਹਾਂ, ਰੱਖਿਆ ਹੋਇਆ।
ਠੀਕ ਹੈ, ਠੀਕ ਹੈ। ਨੰਬਰ ਦੁਬਾਰੇ ਬੋਲ ਦਿਓ ਆਪਣਾ।
98725 58231।
ਠੀਕ ਹੈ, ਸੋ ਕਿਸੇ ਵੀਰ ਦਾ ਝੋਟੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।